ਤਹਿਤ ਵੀ ਉਹਨਾਂ ਨੂੰ ਜਿਹੜਾ VIP ਟਰੀਟਮੈਂਟ ਮਿਲਣਾ ਇਹ ਮੰਦਭਾਗਾ ਹੈ। ਉਹਨਾਂ ਨੇ ਦੱਸਿਆ ਕਿ ਆਮ ਬੰਦੇ ਨੂੰ ਇਹੋ ਜਿਹੀਆਂ ਸਹੂਲਤਾਂ ਨਹੀਂ ਮਿਲਦੀਆਂ, ਪਰ ਇੱਕ ਜਿਹੜਾ ਸਭ ਦੋਸ਼ੀ ਹੈ ਅਤੇ ਜੇਲ੍ਹ ਦੇ ਵਿੱਚ ਬੰਦ ਹੈ ਅਤੇ ਉਸ ਨੂੰ ਫਿਰ ਵੀ ਜਿਹੜਾ VIP ਟਰੀਟਮੈਂਟ ਮਿਲ ਰਿਹਾ ਹੈ। ਅੱਜ ਅੰਮ੍ਰਿਤਸਰ ਅਦਾਲਤ ਦੇ ਵਿੱਚ ਉਹਨਾਂ ਦੀ ਵੀਡੀਓ ਕਾਨਫਰੈਂਸਿੰਗ ਰਾਹੀਂ ਪੇਸ਼ੀ ਹੋਈ ਹੈ। ਸਾਬਕਾ AIG ਤੇ ਜਿਹੜੇ ਵੱਡੇ ਆਰੋਪ ਲੱਗੇ ਹਨ, ਇਹ ਵੀ ਜਿਹੜੇ ਜੱਗ ਜ਼ਾਹਿਰ ਹੋ ਗਏ ਹਨ। ਦਰਅਸਲ ਅਮਰਿੰਦਰਪਾਲ ਨੇ ਕਿਹਾ ਹੈ ਕਿ ਸਾਬਕਾ AIG ਨੂੰ ਜਿਹੜਾ ਰਛਪਾਲ ਸਿੰਘ ਹੈ, ਉਸ ਨੂੰ ਜੇਲ੍ਹ ਦੇ ਵਿੱਚ VIP ਟਰੀਟਮੈਂਟ ਮਿਲ ਰਿਹਾ ਹੈ। ਇਹ ਮਾਮਲਾ 2019 ਦਾ ਹੈ ਅਤੇ NDPS case ਨਾਲ ਜਿਹੜਾ ਸੰਬੰਧਿਤ ਹੈ, ਜਿਸ ਵਿੱਚ ਰਛਪਾਲ ਸਿੰਘ ਅਤੇ ਪਿਛਲੇ ਦਿਨੀ ਗ੍ਰਿਫਤਾਰੀ ਹੋਈ ਸੀ। ਇਸ ਮਾਮਲੇ ਬਾਰੇ ਮੀਡੀਆ ਨਾਲ ਗੱਲਬਾਤ ਕਰਦਿਆਂ ਅਮਰਿੰਦਰਪਾਲ ਸਿੰਘ ਨੇ ਕਿਹਾ ਕਿ ਜਿਸ ਨੂੰ ਆਪਣੇ ਆਪ ਨੂੰ ਇਸ ਕੇਸ ਦਾ ਜਿਹੜਾ ਵਿਕਟਮ ਦੱਸਿਆ, ਉਹਨਾਂ ਨੇ ਕਿਹਾ ਕਿ ਇਸ ਕੇਸ ਦੇ ਵਿੱਚ ਰਛਪਾਲ ਸਿੰਘ ਨੂੰ ਜਿਹੜਾ VIP ਟਰੀਟਮੈਂਟ ਮਿਲ ਰਿਹਾ ਹੈ। ਉਹਨਾਂ ਨੇ ਦੱਸਿਆ ਕਿ ਇਹ ਮਾਮਲਾ ਹਾਈ ਲੈਵਲ ਇਨਕੁਆਇਰੀ ਹੋਈ ਸੀ ਇਸ ਮਾਮਲੇ ਨੂੰ ਲੈ ਕੇ ਅਤੇ ਪਹਿਲਾਂ ਇੱਕ ਇੰਸਪੈਕਟਰ ਤੇ ਵੀ ਕੇਸ ਦਰਜ ਹੋਇਆ ਸੀ। ਉਸ ਦੇ ਕਹਿਣ ਅਨੁਸਾਰ ਰਛਪਾਲ ਸਿੰਘ ਉਸ ਮਾਮਲੇ ਵਿੱਚ 1.5 ਸਾਲ ਪਹਿਲਾਂ ਨੋਮੀਨੇਟ ਹੋਇਆ ਸੀ, ਪਰ ਉਸ ਦੀ ਗ੍ਰਿਫਤਾਰੀ ਹੁਣ ਹੋਈ ਹੈ। ਦਰਅਸਲ ਇਹ ਜਿਹੜਾ ਮਾਮਲਾ ਹੈ ਕਈ ਸਾਲ ਪੁਰਾਣਾ ਹੈ, ਪਰ ਉਹਨਾਂ ਦੇ ਕਹਿਣ ਦੇ ਅਨੁਸਾਰ ਉਹਨਾਂ ਦੀ ਗ੍ਰਿਫਤਾਰੀ ਜਿਹੜੀ ਅੱਜ ਹੋਈ ਹੈ ਅਤੇ ਉਹਨਾਂ ਦਾ ਕਹਿਣਾ ਹੈ ਕਿ ਜੇਲ੍ਹ ਦੇ ਵਿੱਚ ਉਹਨਾਂ ਨੂੰ ਜਿਹੜੀਆਂ ਖਾਸ ਸਹੂਲਤਾਂ ਮਿਲ ਰਹੀਆਂ ਹਨ, ਇਸ ਨੂੰ ਲੈ ਕੇ ਮੈਂ ਖੇਦ ਪ੍ਰਗਟ ਕਰਦਾ। ਅਤੇ ਅੱਜ ਸਾਬਕਾ SSP ਅਤੇ AIG ਰਛਪਾਲ ਸਿੰਘ ਜਿਹੜੇ ਵਿਵਾਦਾਂ ਦੇ ਵਿੱਚ ਘਿਰਦੇ ਨਜ਼ਰ ਆ ਰਹੇ ਹਨ, ਕਿਉਂਕਿ ਅਦਾਲਤ ਵੱਲੋਂ ਉਹਨਾਂ ਨੂੰ 13 ਨਵੰਬਰ ਤੱਕ ਜੁਡੀਸ਼ੀਅਲ ਕਸਟਡੀ ਦੇ ਵਿੱਚ ਭੇਜ ਦਿੱਤਾ ਗਿਆ ਹੈ, ਨਿਆਂਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ ਹੈ, ਜਿੱਥੇ ਉਹਨਾਂ ਉੱਤੇ ਵੱਡੇ ਆਰੋਪ ਲੱਗੇ ਹਨ ਅਤੇ ਪੁਲਿਸ ਪ੍ਰਸ਼ਾਸਨ ਉੱਤੇ ਜਿਹੜੇ ਵਿਕਟਮ ਅਮਰਿੰਦਰਪਾਲ ਵੱਲੋਂ ਜਿਹੜੇ ਆਰੋਪ ਲਗਾਏ ਗਏ ਹਨ। ਉਹਨਾਂ ਨੇ ਕਿਹਾ ਹੈ ਕਿ ਜੇਲ੍ਹ ਦੇ ਵਿੱਚ ਸਾਬਕਾ SSP ਅਤੇ AIG ਰਛਪਾਲ ਸਿੰਘ ਨੂੰ VIP ਟਰੀਟਮੈਂਟ ਮਿਲ ਰਿਹਾ ਹੈ ਅਤੇ ਇੱਕ ਜਿਹੜਾ ਆਮ ਕੈਦੀ ਹੁੰਦਾ ਉਸ ਨੂੰ ਇਹ ਜਿਹੜਾ VIP culture ਹੈ, VIP ਟਰੀਟਮੈਂਟ ਹੈ, ਉਹ ਨਹੀਂ ਮਿਲਣਾ ਚਾਹੀਦਾ। ਇਸ ਨੂੰ ਲੈ ਕੇ ਉਹਨਾਂ ਨੇ ਖੇਦ ਪ੍ਰਗਟ ਕੀਤਾ ਹੈ। 2019 ਦਾ NDPS act ਦੇ ਤਹਿਤ ਉਹਨਾਂ ਤੇ ਜਿਹੜਾ ਮਾਮਲਾ ਦਰਜ ਹੋਇਆ ਸੀ, ਉਸ ਤੋਂ ਬਾਅਦ ਉਹਨਾਂ ਦੀ ਜਿਹੜੀ ਗ੍ਰਿਫਤਾਰੀ 2025 ਦੇ ਵਿੱਚ ਹੁੰਦੀ ਹੈ। ਉਸਨੇ ਇਸ ਨੂੰ ਲੈ ਕੇ ਵੀ ਖੇਦ ਪ੍ਰਗਟ ਕੀਤਾ, ਪਰ ਨਾਲ ਹੀ ਉਹਨਾਂ ਨੇ ਕਿਹਾ ਮੈਂ ਨਿਆਂ ਦੇ ਵਿੱਚ ਪੂਰਾ ਵਿਸ਼ਵਾਸ ਰੱਖਦਾ। ਅਮਰਿੰਦਰਪਾਲ ਨੇ ਕਿਹਾ ਕਿ ਮੈਨੂੰ ਕਾਨੂੰਨ ਤੇ ਪੂਰਾ ਵਿਸ਼ਵਾਸ ਹੈ ਅਤੇ ਉਹਨਾਂ ਨੇ ਕਿਹਾ ਕਿ ਮੈਨੂੰ ਜਿਹੜਾ ਪੂਰਾ ਇਸ ਦੇ ਵਿੱਚ ਜਿਹੜਾ ਨਿਆਂ ਮਿਲੇਗਾ। ਉਹਨਾਂ ਨੇ ਕਿਹਾ ਕਿ ਮੈਨੂੰ ਇਸ ਕੇਸ ਨੂੰ ਲੈ ਕੇ ਕਈ ਵਾਰੀ ਧਮਕੀਆਂ ਵੀ ਮਿਲੀਆਂ ਹਨ, ਜਿਸ ਕਾਰਨ ਮੈਨੂੰ ਸੁਰੱਖਿਆ ਪ੍ਰਦਾਨ ਵੀ ਕੀਤੀ ਗਈ ਸੀ। ਅਤੇ ਅਮਰਿੰਦਰਪਾਲ ਸਿੰਘ ਨੇ ਦਾਅਵਾ ਕੀਤਾ ਕਿ ਉਹ 2019 ਤੋਂ ਨਿਆਂ ਲਈ ਲੜਾਈ ਲੜ ਰਿਹਾ ਹੈ ਅਤੇ ਹਾਲ ਹੀ ਵਿੱਚ ਹਰਿਆਣਾ ਹਾਈ ਕੋਰਟ ਦੇ ਹੁਕਮਾਂ ਤੋਂ ਜਿਹੜੀ ਰਛਪਾਲ ਦੀ ਗ੍ਰਿਫਤਾਰੀ ਹੋਈ ਸੀ। ਪਰ ਇੱਕ ਵਾਰੀ ਫੇਰ ਜਿਹੜਾ ਸਾਬਕਾ SSP ਅਤੇ AIG ਰਛਪਾਲ ਸਿੰਘ ਦੀਆਂ ਮੁਸ਼ਕਲਾਂ ਦੇ ਵਿੱਚ ਵਾਧਾ ਹੋਣ ਜਾ ਰਿਹਾ ਹੈ, ਕਿਉਂਕਿ ਵਿਕਟਮ ਅਮਰਿੰਦਰਪਾਲ ਵੱਲੋਂ ਜਿਹੜਾ ਉਹਨਾਂ ਉੱਤੇ ਦੋਸ਼ ਲਗਾਏ ਗਏ ਹਨ ਕਿ ਜੇਲ੍ਹ ਦੇ ਵਿੱਚ ਉਹਨਾਂ ਨੂੰ VIP ਟਰੀਟਮੈਂਟ ਮਿਲ ਰਿਹਾ ਹੈ। ਦੂਜੇ ਪਾਸੇ ਜਦੋਂ ਇਸ ਸੰਬੰਧੀ ਪੁਲਿਸ ਅਧਿਕਾਰੀਆਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਪਹਿਲਾਂ ਉਹਨਾਂ ਨੇ ਟਿੱਪਣੀ ਕਰਨ ਤੋਂ ਇਨਕਾਰ ਕਰ ਦਿੱਤਾ, ਪਰ ਬਾਅਦ ਵਿੱਚ ਪੁਸ਼ਟੀ ਕੀਤੀ ਕਿ ਅਦਾਲਤ ਨੇ ਰਿਟਾਇਰਡ ਐਸਐਸਪੀ ਤੇ AIG ਨੂੰ 13 ਨਵੰਬਰ ਤੱਕ ਦੀ ਜੁਡੀਸ਼ੀਅਲ ਕਸਟਡੀ ਤੇ ਭੇਜ ਦਿੱਤਾ ਹੈ। ਸੋ ਇਸ ਵੇਲੇ ਜਿਹੜਾ ਇਹ ਕੇਸ ਹੈ ਪੂਰਾ ਚਰਚਿਤ ਬਣ ਚੁੱਕਿਆ ਹੈ, ਕਿਉਂਕਿ ਪਹਿਲਾਂ DIG Harcharan Singh Bhullar ਦੀ ਜਿਹੜੀ ਕਸਟਡੀ ਗ੍ਰਿਫਤਾਰੀ ਹੁੰਦੀ ਹੈ, ਭ੍ਰਿਸ਼ਟਾਚਾਰ ਦੇ ਆਰੋਪ ਲੱਗਦੇ ਹਨ ਅਤੇ ਉਹ ਵੀ ਹਾਈ ਪ੍ਰੋਫਾਈਲ ਮਾਮਲਾ ਹੈ। ਉਸ ਤੋਂ ਬਾਅਦ ਜਿਹੜਾ AIG ਰਛਪਾਲ ਸਿੰਘ ਨੂੰ, ਸਾਬਕਾ AIG ਰਛਪਾਲ ਸਿੰਘ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ, ਇਹ ਵੀ ਪੂਰਾ ਜਿਹੜਾ ਮਾਮਲਾ ਚਰਚਿਤ ਬਣ ਜਾਂਦਾ ਹੈ। ਪੰਜਾਬ ਦੇ ਵਿੱਚ ਇਸ ਵੇਲੇ 2 ਤੋਂ ਜਿਹੜੇ 3 ਮਾਮਲੇ ਨੇ ਪੁਲਿਸਿੰਗ ਨੂੰ ਲੈ ਕੇ ਕਾਫੀ ਵਿਵਾਦਾਂ ਦੇ ਵਿੱਚ ਘਿਰ ਚੁੱਕੇ ਹਨ ਅਤੇ ਜਿਹੜਾ ਹੁਣ ਤਾਜ਼ਾ ਮਾਮਲਾ ਹੈ ਰਛਪਾਲ ਸਿੰਘ ਦਾ, ਇਸ ਨੇ ਵੀ ਜਿਹੜੇ ਪੁਲਿਸ ਪ੍ਰਸ਼ਾਸਨ ਉੱਤੇ ਜਿਹੜੇ ਸਵਾਲ ਖੜੇ ਕਰ ਦਿੱਤੇ ਹਨ ਕਿ ਜੇਲ੍ਹ ਦੇ ਵਿੱਚ ਕਿਵੇਂ VIP culture ਸਾਬਕਾ AIG ਰਛਪਾਲ ਸਿੰਘ ਨੂੰ ਮਿਲ ਰਿਹਾ ਹੈ ਅਤੇ ਇਸ ਨੂੰ ਲੈ ਕੇ ਹੁਣ ਉਹ ਵਿਵਾਦਾਂ ਦੇ ਵਿੱਚ ਘਿਰਦੇ ਨਜ਼ਰ ਆ ਰਹੇ ਹਨ। ਤੁਸੀਂ ਵੀ ਸੁਣੋ ਵਿਕਟਮ ਜਿਹੜਾ ਅਮਰਿੰਦਰਪਾਲ ਸਿੰਘ ਹੈ ਉਸਨੇ ਕੀ ਕਿਹਾ।
ਉਹ ਵੀ ਮੈਨੂੰ ਮਾਨਯੋਗ ਹਰਿਆਣਾ ਪੰਜਾਬ ਹਰਿਆਣਾ ਹਾਈ ਕੋਰਟ ਦਾ ਸਹਾਰਾ ਲੈਣਾ ਪਿਆ। ਉਹਨਾਂ ਦੇ ਹੀ ਆਰਡਰਾਂ ਦੇ ਸਦਕਾ ਇਹ ਨੋਮੀਨੇਟ ਹੋਇਆ ਬੰਦਾ ਜੀ। ਉਸ ਤੋਂ ਬਾਅਦ 1.5 ਸਾਲ ਤੋਂ ਇਹਨੂੰ ਹੁਣ ਫਿਰ ਸੀਲਡ ਕੀਤਾ ਗਿਆ, ਇਹਦੀ ਅਰੈਸਟ ਨਹੀਂ ਪਾਈ ਗਈ। ਮੈਂ ਹਰ ਜਗ੍ਹਾ ਗਿਆ ਜੀ, ਹਿਊਮਨ ਰਾਈਟਸ ਹੋਮ ਦੇ ਵਿੱਚ ਸਾਰੇ ਕਰਕੇ, ਅਖੀਰ ਫਿਰ ਮੈਨੂੰ ਦਰਵਾਜ਼ਾ ਖੜਕਾਉਣਾ ਪਿਆ ਮਾਨਯੋਗ ਹਰਿਆਣਾ ਹਾਈ ਕੋਰਟ ਚੰਡੀਗੜ੍ਹ ਜੀ ਦਾ। ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਇਹਨੂੰ ਅਰੈਸਟ ਕੀਤਾ ਗਿਆ। 27 ਤਰੀਕ ਨੂੰ ਅਰੈਸਟ ਕਰ ਲਿੱਤਾ ਗਿਆ ਸੀਗਾ ਜੀ। ਹੁਣ ਤੁਸੀਂ ਹੱਦ ਦੇਖੋ ਇਹਨਾਂ ਨੂੰ VIP ਟਰੀਟਮੈਂਟ ਦੇਣ ਦੀ ਕਿ ਵੀ ਉਸ ਦਿਨ ਤੇ ਚਲੋ ਇਹਨਾਂ ਨੂੰ ਪੇਸ਼ ਕਰ, 3 ਦਿਨ ਦਾ ਰਿਮਾਂਡ ਲਿਆ ਗਿਆ, ਅੱਜ ਇਹਨੂੰ ਦੁਬਾਰਾ ਪੇਸ਼ ਕਰਨਾ ਸੀਗਾ, ਅੱਜ ਫਿਰ ਨਹੀਂ ਪੇਸ਼ ਕੀਤਾ ਗਿਆ, ਇਹਨੂੰ ਵੀਸੀ ਥਰੂ ਪੇਸ਼ ਕੀਤਾ ਗਿਆ। ਸੋ ਇਹ ਕਲੀਅਰ ਦਰਸਾਉਂਦਾ ਸਾਰਾ ਕੁਝ ਕਿ ਵੀ ਕਿੰਨਾ ਉਹਨੂੰ VIP ਟਰੀਟਮੈਂਟ ਦਿੱਤਾ ਜਾ ਰਿਹਾ। ਪਰ ਮੈਂ ਇੱਥੇ ਨਹੀਂ ਹਟੂੰਗਾ ਜੀ, ਜੇ ਇਦਾਂ ਦੇ ਕਰਦੇ ਜਾ ਰਹੇ ਜੇ। ਮੈਂ ਇਹਦੇ ਤੇ ਬੋਰਡ ਬਣਾਉਣ ਦੀ ਵੀ ਜਿਹੜੀ ਦਰਖਾਸਤ ਦਊਂਗਾ ਜੀ ਕਿ ਇੱਥੇ ਬੋਰਡ ਬਣਾਇਆ ਜਾਵੇ ਕਿ ਜੋ।
ਜੱਜ ਆ ਕੀ ਪਾਇਆ ਜੀ ਅੱਜ ਕਿਹੜੇ ਪੇਸ਼ ਨਹੀਂ ਹੋਏ?
ਹਾਂਜੀ,
ਕੀ ਕਿਹਾ ਗਿਆ ਵੀ ਅੱਜ ਕਾਹਦੀ ਗੱਲੋਂ ਨਹੀਂ ਪੇਸ਼?
ਅੱਜ ਇਹਨਾਂ ਨੇ ਇਹੀ ਪੇਸ਼ ਕੀਤਾ ਜੀ ਕਿ ਵੀ ਉਹ 27 ਤਰੀਕ ਨੂੰ ਫੜੇ ਗਏ ਸੀ, 28 ਤਰੀਕ ਨੂੰ ਉਹਨਾਂ ਨੂੰ ਚੈਸਟ ਪੇਨ ਹੋ ਗਈ, ਬੀਪੀ ਹੋ ਗਈ। ਹੁਣ ਇਹਨਾਂ ਦੇ ਬੀਪੀ ਘਟਦੇ ਨੇ। ਜਦੋਂ ਤਾਂ ਨਿਰਦੋਸ਼ਾਂ ਤੇ ਜੇ ਕਰਦੇ ਨੇ ਉਦੋਂ ਤਾਂ ਇਹਨਾਂ ਨੂੰ ਕੁਝ ਨਹੀਂ ਹੁੰਦਾ। ਦੂਜੀ ਗੱਲ ਹੈ, ਇਹਨੂੰ ਜਦੋਂ ਅਰੈਸਟ ਕੀਤਾ ਗਿਆ, ਔਨ ਰੋਡ ਕੀਤਾ ਗਿਆ, ਉਦੋਂ ਤਾਂ ਚੰਗਾ ਭਲਾ ਸੀਗਾ ਤੇ ਅਗਲੀ ਸਵੇਰ ਨੂੰ ਇਹਨੂੰ ਦਾਖਲ ਕਰਾ ਦਿੱਤਾ ਗਿਆ।
ਕਾਰਨ ਕੀ ਸਮਝਦੇ ਹੋ?
ਕਾਰਨ ਆਬਵੀਅਸਲੀ ਜੀ ਇਹ ਸਾਰੇ ਸਮਝਦੇ ਆ ਜੀ, ਜੇ 1.5 ਸਾਲ ਤੋਂ ਇਸ ਬੰਦੇ ਨੂੰ ਅਰੈਸਟ ਨਹੀਂ ਕੀਤਾ ਗਿਆ, 1.5 ਸਾਲ ਤੋਂ ਇਹ ਭਗੌੜਾ ਆ। ਠੀਕ ਹੈ ਜੀ,
ਵੱਡੇ ਅਧਿਕਾਰੀ ਹੋਣ ਕਰਕੇ।
ਹੁਣ ਸਰ, ਕੋਈ ਥ੍ਰੈਟ ਆਈ ਤੁਹਾਨੂੰ?
ਸਿੰਪਲੀ ਗੱਲ ਹੈ ਜੀ। ਧਮਕੀਆਂ ਮੈਨੂੰ ਆਈਆਂ ਜੀ, ਉਹਦੇ ਲਈ ਮੈਨੂੰ ਸਿਕਿਉਰਿਟੀ ਵੀ ਥੋੜੀ ਬਹੁਤ ਪ੍ਰੋਵਾਈਡ ਕੀਤੀ ਗਈ ਆ।
ਕਿੰਨੇ ਗਨਮੈਨ ਦਿੱਤੇ ਗਏ ਨੇ ਜੀ ਹੁਣ ਤੱਕ?
ਬਾਕੀ ਮੈਨੂੰ ਅਜੇ ਤੱਕ 3 ਗਨਮੈਨ ਪ੍ਰੋਵਾਈਡ ਕੀਤੇ ਗਏ ਨੇ, ਬਾਕੀ ਜੇ ਵਿਚਾਰ ਚੱਲ ਰਿਹਾ ਜੀ। ਇਹਦੇ ਮਸਲੇ 'ਚ ਮੈਨੂੰ ਧਮਕਾਇਆ ਵੀ ਗਿਆ ਹਰ ਤਰੀਕੇ ਨਾਲ ਮੈਨੂੰ।
ਹੁਣ ਤੁਹਾਡਾ ਕੀ ਫੈਸਲਾ ਜੀ?
ਨੈਕਸਟ ਸਟੈਪ ਕੀ ਹੈ ਜੀ?
ਨੈਕਸਟ ਸਟੈਪ ਮੇਰਾ ਇਹੀ ਹੈ ਜੀ, ਅੱਗੇ ਇਹਦੇ ਵਿੱਚ ਅਜੇ ਵੀ ਲੀਗੈਲਿਟੀਜ਼ ਬਹੁਤ ਜ਼ਿਆਦਾ ਨੇ, ਇਹ ਇੱਥੇ ਤੱਕ ਨਹੀਂ ਮੁੱਕ ਜਾਂਦਾ। ਜੋ ਜੋ ਇਹਦੇ ਵਿੱਚ ਹੋਰ ਵੀ ਨੇ, ਇਹਦੇ ਵਿੱਚ ਇੰਸਪੈਕਟਰ ਤੇ ਪਰਚਾ ਦਿੱਤਾ ਗਿਆ ਅਜੇ ਜੀ, ਜਿਹਨੇ ਮੁਕੱਦਮਾ ਦਰਜ ਕੀਤਾ ਸੀਗਾ, ਇੰਸਪੈਕਟਰ ਪ੍ਰਵੀਨ ਕੁਮਾਰ।
ਹਾਂਜੀ।
ਉਦੋਂ ਬਾਅਦ ਚ ਸੈਕੰਡ ਆਈਓ ਸੀਗਾ ਇੱਕ ਇੰਸਪੈਕਟਰ ਅਮਰ ਪ੍ਰਤਾਪ, ਤੇ ਇਹਦੇ ਚ ਮੁਖਬਰ ਬਣਾਏ ਗਏ। ਇੱਕ ਸਠਿਆਲੇ ਦੀ ਪਾਰਟੀ ਹੈ ਜੀ, ਜਿਨ੍ਹਾਂ ਨੇ ਇਹ ਕੰਮ ਕਰਾਇਆ ਸੀਗਾ, ਉਹ ਪਿਓ ਪੁੱਤ ਵੀ ਵਿੱਚ ਸ਼ਾਮਲ ਨੇ। ਇਹਦੇ ਵਿੱਚ ਸਿਰਫ ਇੱਕ ਪ੍ਰਾਈਵੇਟ ਪਰਸਨਸ ਨਹੀਂ ਆ ਰਹੇ, ਇਹਦੇ 'ਚ ਜੋ ਆਈਜੀ ਰੈਂਕ ਤੇ ਇਨਕੁਆਇਰੀ ਕੀਤੀ ਸੀ, ਉਹਨਾਂ ਨੇ ਆਲਰੇਡੀ ਮੈਂਸ਼ਨ ਕੀਤਾ ਸੀ ਆਪਣੀ ਪੜਤਾਲੀਆ ਰਿਪੋਰਟ 'ਚ ਵੀ ਇਹ ਬੰਦੇ ਨਾਮਜ਼ਦ ਹੋਣੇ ਚਾਹੀਦੇ। ਬਟ ਇਹ ਪਰਮਾਤਮਾ ਦੀ ਮਿਹਰ ਨਾਲ ਲੱਗਾ ਰਿਹਾ ਜੀ। ਮੈਂ ਬੜੀ ਮਿਹਨਤ ਕਰਨੀ ਪਈ ਮੈਨੂੰ, ਕਾਨੂੰਨ ਦਾ ਸਹਾਰਾ ਲੈਣਾ ਪਿਆ। ਮੈਨੂੰ ਜੁਡੀਸ਼ਰੀ ਦੇ ਬਿਲਕੁਲ ਮਾਣ ਹੈ, ਕਿਉਂਕਿ ਇਹਦੇ 'ਚ ਜਿਹੜਾ ਕੇਸ ਚੱਲ ਰਿਹਾ ਆਲਰੇਡੀ, ਉਹ ਚੱਲ ਰਿਹਾ ਜੀ ਸ਼੍ਰੀ ਸਤਿਨ ਗੋਇਲ ਜੀ।
ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਨਸਾਫ ਮਿਲੇਗਾ ਜੀ?
ਜੁਡੀਸ਼ਰੀ ਤੇ ਮੈਨੂੰ ਬਿਲਕੁਲ ਹੈ ਜੀ, ਪੂਰਾ ਇਨਸਾਫ ਮਿਲੂਗਾ ਜੀ।
ਸਾਡੇ ਏਈ ਸਾਹਿਬ ਕਰਨਗੇ ਜੀ।
ਸਰ, ਥੋੜਾ ਬਹੁਤਾ ਤੁਸੀਂ ਜਿਹੜੇ ਅੱਜ AIG ਨੂੰ ਪੇਸ਼ ਕੀਤਾ ਗਿਆ ਜੀ ਕੋਰਟ ਦੇ ਵਿੱਚ, ਕੀ ਹੈ ਜੀ ਪੂਰਾ ਇਹ ਮਾਮਲਾ?
ਉਹਨਾਂ ਨੂੰ ਜੁਡੀਸ਼ੀਅਲ ਰਿਮਾਂਡ ਤੇ 13 ਤੱਕ ਭੇਜ ਦਿੱਤਾ ਜੀ।
ਕਿੰਨੇ ਦਿਨ ਦਾ ਰਿਮਾਂਡ ਮਿਲਿਆ ਜੀ?
ਕਿੱਥੋਂ ਦਾ ਮਾਮਲਾ ਸੀ?
ਹਾਂਜੀ,
ਕਿੱਥੋਂ ਦਾ ਮਾਮਲਾ ਸੀ? 2 ਮਿੰਟ ਸਰ, ਖਲੋਗੇ।
ਸਰ।
ਸਾਬਕਾ ਐਸਐਸਪੀ ਅਤੇ AIG ਰਛਪਾਲ ਸਿੰਘ ਨੂੰ ਲੈ ਕੇ ਇੱਕ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। ਦਰਅਸਲ ਪੰਜਾਬ ਦੀ ਸਪੈਸ਼ਲ ਟਾਸਕ ਫੋਰਸ ਨੇ ਉਹਨਾਂ ਨੂੰ ਪਿਛਲੇ ਦਿਨੀ ਗ੍ਰਿਫਤਾਰ ਕੀਤਾ ਸੀ। ਦਰਅਸਲ ਉਹ ਇੱਕ 2019 ਦੇ NDPS act ਦੇ ਤਹਿਤ ਇੱਕ ਉਹਨਾਂ ਤੇ ਕੇਸ ਦਰਜ ਹੋਇਆ ਸੀ, ਉਸ ਨੂੰ ਲੈ ਕੇ ਉਹਨਾਂ ਦੀ ਗ੍ਰਿਫਤਾਰੀ ਹੋਈ ਸੀ, ਪਰ ਅੱਜ ਉਹਨਾਂ ਦੀ ਅਦਾਲਤ ਦੇ ਵਿੱਚ ਪੇਸ਼ੀ ਸੀ। ਅੰਮ੍ਰਿਤਸਰ ਅਦਾਲਤ ਦੇ ਵਿੱਚ ਅੱਜ ਉਹਨਾਂ ਨੇ ਵੀਡੀਓ ਕਾਨਫਰੈਂਸਿੰਗ ਰਾਹੀਂ ਪੇਸ਼ੀ ਭੁਗਤੀ ਹੈ ਅਤੇ ਇਸ ਦੇ ਵਿੱਚ ਉਹਨਾਂ ਨੂੰ ਪੁਲਿਸ ਨੂੰ ਜਿਹੜਾ 13 ਨਵੰਬਰ ਤੱਕ ਜੁਡੀਸ਼ੀਅਲ ਕਸਟਡੀ ਹਿਰਾਸਤ ਦੇ ਵਿੱਚ ਲਿਆ ਗਿਆ ਅਤੇ ਵੱਡਾ ਆਰੋਪ ਇਹ ਵੀ ਲੱਗਿਆ ਹੈ ਸਾਬਕਾ AIG ਤੇ ਕਿ ਉਸ ਨੂੰ VIP treatment ਜੇਲ੍ਹ ਦੇ ਵਿੱਚ ਮਿਲ ਰਿਹਾ। ਇਹ ਜਿਹੜੇ ਆਰੋਪ ਲਗਾਏ ਗਏ ਹਨ, ਇਹ ਵਿਕਟਮ ਅਮਰਿੰਦਰਪਾਲ ਸਿੰਘ ਵੱਲੋਂ।